ਆਹ
ਇਹ ਜੀ ਸਾਡੇ ਕੋਲ ਇੱਕ ਹੋਰ ਪ੍ਰੋਜੈਕਟ ਹੈਗਾ ਜੀ।
ਇਹ ਕੀ ਚੀਜ਼ ਆ?
ਇਹ ਜੀ ਫਿਊਲ ਟੈਂਕ ਹੁੰਦੇ ਨੇ। ਇਹ ਹਾਂ, ਫਿਊਲ ਟੈਂਕ।
ਤੇਲ ਟੈਂਕ।
ਇਹ ਕਈ ਟਾਈਮ ਪਾ ਕੇ ਨਾ ਕਈ ਵਾਰੀ ਇਹ ਡੈਮੇਜ ਹੋ ਜਾਂਦਾ ਇੱਥੇ ਸਰਫ।
ਹੂੰ
ਜਿੱਦਾਂ ਆਹ ਸਾਡੇ ਕੋਲ ਟਰੱਕ ਖੜਾ, ਆਹ ਸਟ੍ਰੈਪਾਂ ਦੇ ਅੰਡਰ ਜੀ ਇਹ ਚੱਲ ਕੇ ਨਾ ਰੱਬ ਹੋ ਕੇ ਟਾਈਮ ਪਾ ਕੇ ਇਹ, ਹਾਂ, ਇਹ ਮਤਲਬ ਲੀਕ ਹੋਣਾ ਸ਼ੁਰੂ ਹੋ ਜਾਂਦਾ।
ਹਾਂ, ਜਰ ਪੈ ਜਾਂਦੀ ਹੈ ਨਾ। ਹਾਂ
ਫਿਰ ਜਾਂ ਤਾਂ ਤੁਸੀਂ ਇਹਨੂੰ ਨਵਾਂ ਟੈਂਕ ਲਾਓ।
ਹੂੰ
ਦੂਜਾ ਸਾਡੇ ਕੋਲ ਆਪਸ਼ਨ ਕੀ ਹੈਗਾ, ਫਿਰ ਅਸੀਂ ਇੱਕ ਦੇ ਲਈ ਸਾਡੇ ਕੋਲ ਸਾਰੇ ਹੀ ਇਹਨੂੰ ਅਸੀਂ ਬੈਂਡਿੰਗ ਬੋਲਦੇ ਆ ਵੀ ਬੈਂਡ ਲਾਣਾ ਆ, ਸਟ੍ਰੈਪ ਬੈਂਡਿੰਗ ਲਾਣਾ।
ਹਾਂ, ਜਿਵੇਂ ਆਹ ਲਾਇਆ ਲੱਗਦਾ।
ਹਾਂ, ਇਹ ਲਾ, ਹਾਂਜੀ।
ਹਾਂ
ਉਹਦੇ ਲਈ ਸਾਡੇ ਕੋਲ ਜੀ ਅਸੀਂ ਮਸ਼ੀਨ ਸਪੈਸ਼ਲ ਲੈ ਕੇ ਆਂਦੀ ਹੈ ਬੈਂਡ ਕਰਨ ਨੂੰ।
ਜੀ,
ਮਸ਼ੀਨ 'ਚ ਲਾਏ ਸਟ੍ਰੈਪ ਸਾਡੇ ਕੋਲ 4 ਇੰਚ, 6 ਇੰਚ, 8 ਇੰਚ ਵਾਈਡ ਸਾਡੇ ਕੋਲ।
ਮਤਲਬ ਜਿੰਨੀ ਕੁ ਟੈਂਕੀ ਪੈਂਚਰ ਆ ਉਹ ਤੇ ਪੱਕਾ ਪੈਂਚਰ ਲਾ ਦੇਣਾ।
ਹਾਂਜੀ, ਪੱਕਾ ਪੈਂਚਰ ਜੀ। ਆਹ ਇਹ ਮਸ਼ੀਨ ਹੈਗਾ ਜੀ, ਫਲਾਈਵੀਲ ਮਸ਼ੀਨਿੰਗ ਹੈ ਜੀ ਇਹ।
ਇਹ ਕਾਹਦੇ ਕੰਮ ਆਉਂਦੀ ਆ? ਫਰਾਈ ਵੀਲ।
ਫਲਾਈਵੀਲ, ਹਾਂਜੀ। ਇਹ ਵੀ ਜੀ ਜਦੋਂ ਅਸੀਂ ਕਲੱਚ ਜੌਬ ਕਰਦੇ ਆ, ਕਲੱਚ ਦੇ ਲਈ ਇਹਨੂੰ ਫੇਸ ਕਰਨਾ ਪੈਂਦਾ ਇਹਨੂੰ, ਮਤਲਬ ਕਲੱਚ ਬੋਰਨ ਆਊਟ ਹੋਇਆ ਹੁੰਦਾ, ਉਹਨੂੰ ਸਾਫ਼ ਕਰਨਾ ਪੈਂਦਾ, ਫੇਸ ਲਾਉਣਾ ਪੈਂਦਾ।
ਹੂੰ ਹਾਂ ਅੱਛਾ।
ਇਹਦੇ ਵਿੱਚ ਵੀ ਪ੍ਰੋਬਲਮ ਇਹ ਹੁੰਦੀ ਸੀ ਵੀ ਸਾਰਾ ਇੱਥੇ ਜਿਹੜੀਆਂ ਗੋਰਿਆਂ ਦੀ ਸ਼ਾਪ ਨੇ ਉਸ ਕੰਮ ਕਰਾਉਂਦੇ ਹੁੰਦੇ ਹੈਗੇ, ਉਹ ਮੰਡੇ ਟੂ ਸੈਟਰਡੇ ਹੁੰਦਾ ਹੈਗਾ ਸਾਰਾ ਕੰਮ।
ਹਾਂ
ਹੁਣ ਇਹ ਸਾਡੇ ਕੋਲ ਆ ਗਈ ਹੈ ਜੀ। ਤੁਸੀਂ ਸਾਨੂੰ ਵੀਕਐਂਡ ਤੇ ਸੰਡੇ, ਸੈਟਰਡੇ ਸੰਡੇ ਰਾਤ ਨੂੰ 9 ਵਜੇ ਵੀ ਕਹੋ ਜੀ ਮੈਂ ਐਮਰਜੈਂਸੀ ਹੈਗੀ ਆ ਕਰਨਾ, ਤੇ ਸਾਡੇ ਕੋਲ ਕਲੀਨ ਕਰਨ ਵਾਲੀ ਮਸ਼ੀਨ ਹੈਗੀ ਹੈ ਜੀ।
ਤੇ ਹਾਂ
ਸੇਮ ਮਸ਼ੀਨ ਪੀਟਰਬਿਲਟ ਕਿੰਨਵਰਥ ਦੇ ਕੋਲ ਹੈਗੀ ਹੈ। ਇਹ ਮਸ਼ੀਨ ਟਰੱਕ ਦੇ ਲੱਗੇ ਲੱਗੇ ਤੇ ਅਸੀਂ ਇਹਦਾ ਈਜ਼ੀਅਰ ਜਿਹੜਾ ਕੂਲਰ ਹੈ ਕਲੀਨ ਕਰ ਦਾਂਗੇ।
ਅੱਛਾ।
ਤੁਹਾਡਾ ਜਿਹੜਾ ਹੈਗਾ ਵਿਦਨ ਕਪਲ ਆਵਰ ਜਿਹੜੀ ਜੌਬ ਡਨ ਕਰ ਦਾਂਗੇ ਤੁਹਾਨੂੰ ਪੂਰੇ। ਆਹ ਸਪਾਈਡਰ ਹੁੰਦਾ ਜੀ, ਆਹ ਸਪਾਈਡਰ ਹੁੰਦਾ, ਠੀਕ ਹੈ ਜੀ।
ਹੂੰ ਹੂੰ ਹੂੰ
ਇਹ ਕਈ ਵਾਰੀ ਕੀ ਹੈ, ਡੈਮੇਜ ਹੋ ਜਾਂਦਾ ਇਹ।
ਹਾਂਜੀ।
ਡੈਮੇਜ ਹੋਣ ਨੂੰ ਕੀ ਹੁੰਦਾ ਵੀ ਇਹਨੂੰ ਸਾਰਾ ਚੇਂਜ ਕਰਨਾ ਪੈਂਦਾ ਐਕਸਲ ਹੀ।
ਅੱਛਾ
ਸਾਡੇ ਕੋਲ ਕੀ ਹੈਗਾ, ਸਾਡੇ ਕੋਲ ਹੁਣ ਸਪੈਸ਼ਲ ਟੂਲ ਨੇ। ਆਹ ਟੂਲ ਹੈਗਾ ਜੀ, ਇਹ ਟੂਲ ਲਾ ਕੇ ਆਪਾਂ ਸਾਰਾ ਕੁਝ ਇੱਥੇ ਚਾੜ ਕੇ ਇਹਨੂੰ ਜਿਹੜੀ ਹੈਗੀ ਹੈ ਇੱਥੇ ਚਾੜ ਕੇ ਇਹਨੂੰ ਪ੍ਰੋਪਰ ਵੈਲਡ ਕਰ ਦਾਂਗੇ ਤੇ ਤੁਹਾਡੀ ਜਿਹੜੀ ਹੈਗੀ ਹੈ ਰੈਡੀ ਟੂ ਗੋ, ਮਤਲਬ ਕਹਿ ਲਓ ਵੀ ਅਸੀਂ ਤੁਹਾਡਾ ਆਲਮੋਸਟ ਵਿਦਨ ਹਾਫ ਡੇ ਡਨ।
ਅੱਛਾ। ਹੂੰ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚ ਚੁੱਕੇ ਹਾਂ Truckco Mechanical Limited ਵਾਲਿਆਂ ਦੇ ਐਡਮਿੰਟਨ ਦੇ ਵਿੱਚ ਆ, ਵਿੰਟਰਬਰਨ ਏਰੀਆ ਕਹਿ ਦਿੰਦੇ ਆ ਇਹਨੂੰ, ਵੈਸਟ ਐਂਡ ਵਾਲੇ ਪਾਸੇ। ਇਹਨਾਂ ਕੋਲੇ ਉਹ ਮਸ਼ੀਨਾਂ ਵਾ ਜਿਹੜੀਆਂ ਹਜੇ ਤੱਕ ਮਕੈਨਿਕਾਂ ਕੋਲੇ ਬਹੁਤ ਘੱਟ। ਅੱਜ ਆਪਾਂ ਉਹ ਵੇਖਾਂਗੇ ਕਿਹੜੀਆਂ-ਕਿਹੜੀਆਂ ਮਸ਼ੀਨਾਂ ਨੇ ਤੇ ਟਰੱਕਾਂ ਦੇ ਵਿੱਚ ਮਾਹਰ ਮੰਨੇ ਗਏ ਆ ਤੇ ਟਾਇਰ ਟੂਰ ਵੀ ਇਹਨਾਂ ਕੋਲੇ ਹੈਗੇ ਆ। ਸਾਰੀ ਗੱਲਬਾਤ ਕਰਦੇ ਆ ਆਪਾਂ, ਅੰਦਰ ਚੱਲਦੇ ਆ। ਬੋਰਡ ਤੁਸੀਂ ਦੇਖ ਹੀ ਲਿਆ, ਇਹ ਐਡਮਿੰਟਨ ਅਲਬਰਟਾ Canada ਦੇ ਵਿੱਚ ਆ। ਆਓ ਚੱਲੀਏ ਅੰਦਰ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਸੁਣਾਓ, ਕੀ ਹਾਲ ਹੈ?
ਸਰਦਾਰ ਪਰਮਜੀਤ ਸਿੰਘ ਜੀ ਆਪਣੇ ਨਾਲ। ਵੀਰੇ ਕਿਵੇਂ ਹੋ?
ਵਧੀਆ, ਤੁਸੀਂ ਸੁਣਾਓ ਜੀ।
ਚੜ੍ਹਦੀ ਕਲਾ?
ਹਾਂਜੀ, ਬਿਲਕੁਲ ਜੀ।
ਦਰਸ਼ਨ ਹੋਏ ਗਏ ਤੁਹਾਡੇ।
Thank you sir, ਤੁਹਾਡੇ ਵੀ ਜੀ।
ਤੁਹਾਡੇ ਚਰਚੇ ਇਸ ਗੱਲ ਲਈ ਆ ਕਿ ਨਵੀਆਂ ਮਸ਼ੀਨਾਂ ਦੇ ਲਿਆਉਣ ਦੇ ਵਿੱਚ ਤੁਸੀਂ ਮਾਹਰ ਮੰਨੇ ਜਾਂਦੇ ਹੋ। ਪਤਾ ਨਹੀਂ ਕਿੱਥੋਂ ਲੱਭਦੇ ਹੋ, ਰੱਬ ਜਾਣੇ ਜਾਂ ਤੁਸੀਂ ਜਾਣਦੇ ਹੋ।
ਟਰਾਈ ਕਰ ਰਹੇ ਜੀ, ਟਰਾਈ ਕਰ ਰਹੇ ਹਾਂ ਜੀ ਇੱਕ ਵਧੀਆ ਸਰਵਿਸ ਦੇਣ ਦੀ।
ਤੇ ਟਰੱਕਾਂ ਦਾ A to Z ਕੰਮ ਆਪਣਾ, ਤੇ ਆਹ ਤੇ ਇੱਧਰ ਡਾਕਟਰੀ ਕਰੀ ਜਾਂਦੇ ਆ ਬੰਦੇ ਹੈਂ।
ਹਾਂਜੀ, ਸਾਰਾ ਕੁਝ ਜੀ ਆਪਣੇ ਕੋਲ। ਹਾਂ, ਹਾਂਜੀ, ਸਾਡੇ ਕੰਪਿਊਟਰ ਵਾਲੀ ਡਾਇਗਨੋਸ ਕਰਦੇ ਪਏ ਨੇ ਇਹ।
ਅੱਛਾ, ਇਹਦਾ ਹਿਸਾਬ ਕਿਤਾਬ ECG ਵਗੈਰਾ ਸਾਰਾ ਹਨਾ, ਹਾਰਟ ਗੁਰਦੇ ਗੁਰਦੇ ਕਿਵੇਂ ਆ ਇਹਦੇ।
ਹਾਂਜੀ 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 ਹਾਂਜੀ
ਕਿਵੇਂ ਹੋ? ਚੜ੍ਹਦੀ ਕਲਾ?
ਲਓ ਜੀ, ਆਓ ਇੱਧਰ ਦਿਖਾਓ ਫਿਰ, ਹੈ ਕਿਹੜੀਆਂ ਮਸ਼ੀਨਾਂ ਤੁਹਾਡੇ ਕੋਲੇ?
ਸਾਡੇ ਕੋਲ ਜੀ ਇੱਕ ਤਾਂ ਜਿਵੇਂ ਜਨਰਲ ਰਿਪੇਅਰ ਸਾਰੇ ਹੀ ਕਰਦੇ ਨੇ, ਅਸੀਂ ਵੀ ਉਵੇਂ ਸਾਡੇ ਕੋਲ ਸਾਰੀ ਰਿਪੇਅਰ, ਆਇਲ ਚੇਂਜ ਤੋਂ ਲੈ ਕੇ ਇੰਜਨ ਰੀਬਿਲਡ ਦਾ ਸਾਡੇ ਕੋਲ ਸਾਰਾ ਕੁਝ ਹੈਗਾ।
ਹਾਂ ਹਾਂ
ਬਟ ਇਸ ਤੋਂ ਇਲਾਵਾ ਸਾਡੇ ਕੋਲ ਕੁਝ ਸਰਵਿਸ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਪਹਿਲਾਂ ਸਾਡੇ ਬੰਦੇ ਦੂਸਰਿਆਂ ਦੇ ਡਿਪੈਂਡੈਂਟ ਹੈਗੇ। ਜਿਵੇਂ ਮਤਲਬ ਤੁਸੀਂ DPF cleaning ਹੋ ਗਈ, ਰਾਈਟ, ਉਹ ਸਾਡੇ ਇਨ ਹਾਊਸ ਮਸ਼ੀਨਿੰਗ ਹੈਗੀ ਹੈ। ਜਿਵੇਂ ਜੋ ਡੀਲਰ ਕੋਲ ਮਸ਼ੀਨਾਂ ਨੇ, ਪੀਟਰਬਿਲਟ, ਕੈਨਵਰਥ ਕੋਲ, ਉਹ ਸੇਮ ਮਸ਼ੀਨਾਂ ਸਾਡੇ ਕੋਲ ਨੇ।
ਮਤਲਬ ਜਿਹੜੀਆਂ ਪੀਟਰ ਬਿਲਟ ਤੇ ਕਿੰਨਵਰਥ ਕੋਲੇ ਆ, ਹੁਣ ਉਹ ਤੁਹਾਡੇ ਕੋਲੇ ਆ।
ਸੇਮ ਮਸ਼ੀਨਾਂ ਜੀ ਸਾਡੇ ਕੋਲ ਉਹ ਨੇ। ਹਾਂਜੀ, ਸਾਰੇ ਹੀ ਅਪ ਟੂ ਡੇਟ ਟੈਕਨੋਲੋਜੀ ਲੈ ਰਹੇ ਆ ਸਾਰਾ ਕੁਛ ਇਹਦੇ ਵਿੱਚ ਜੀ।
ਇਹ ਮੈਨੂੰ ਐਂ ਲੱਗਦਾ ਜਿਵੇਂ ਤੁਸੀਂ ਇੰਡੀਆ ਦੇ ਝੰਡੇ ਹੁੰਨੇ ਹੋ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੈਂ?
ਮੇਰੀ ਇੰਡੀਆ ਤੋਂ ਬੈਕਗ੍ਰਾਉਂਡ ਮਕੈਨੀਕਲ ਇੰਜੀਨੀਅਰਿੰਗ ਹੈਗੀ ਹੈ।
ਅੱਛਾ, GNE
GNE ਤੋਂ ਪਾਸ ਆਊਟ ਜੀ ਆਪਾਂ, ਤੇ 10 ਸਾਲ ਉੱਥੇ ਜੌਬ ਕੀਤੀ ਲਾਲਿਆਂ ਕੋਲ, ਸਾਰਾ ਉੱਥੇ ਮੈਨੂਫੈਕਚਰਿੰਗ ਦੇ ਵਿੱਚ ਰਹੇ ਆ।
ਜੀ। ਤੇ
ਹੁਣ ਫਿਰ ਇੱਥੇ ਆ ਕੇ 10 ਸਾਲ ਦੋ ਜੌਬ ਕੀਤੀ 10 ਸਾਲ, ਉਸ ਤੋਂ ਬਾਅਦ ਜੀ ਹੁਣ ਆਪਣਾ ਕੰਮ ਕਰਦੇ ਨੂੰ ਹੋ ਗਏ ਆ।
ਹੁਣ 10 ਸਾਲ ਤਜਰਬਾ ਵੱਡਾ ਹੋ ਗਿਆ। ਆਜੋ ਫਿਰ ਦੇਖਦੇ ਆ।
ਹਾਂਜੀ, 20 ਸਾਲ ਹੋ ਗਏ ਜੀ। ਹਾਂਜੀ, 20 ਸਾਲ ਤੋਂ ਇੱਥੇ।
ਹਾਂ, ਪੂਰੇ ਰੰਗ ਭਾਗ ਲੱਗੇ ਪਏ ਆ।
ਹਾਂਜੀ।
ਇਸ ਵਕਤ ਐਡਮਿੰਟਨ ਦੇ ਵਿੱਚ ਆ ਦਰਸ਼ਕੋ ਆਪਾਂ। ਹਾਂਜੀ, ਕਿਹੜੇ ਪਾਸੋਂ ਸ਼ੁਰੂ ਕਰੋਗੇ?
ਆਪਾਂ ਜੀ ਤੁਹਾਨੂੰ ਬਾਕੀ ਆ ਦੱਸਤਾ ਵੀ ਆਹ ਤਾਂ ਜਨਰਲ ਰਿਪੇਅਰ ਹੈਗੀ, ਸਾਰੇ ਕਰਦੇ ਆ, ਸਾਰੇ ਕਰਦੇ ਆ, ਇਹ ਆਪਾਂ ਵੀ ਕਰਦੇ ਆ।
ਹਾਂ, ਇਹ ਸਾਰੇ ਹੀ ਕਰਦੇ ਆ। ਹਾਂ ਹਾਂ,
ਸਾਡੇ ਕੋਲ ਜਿਹੜੀ ਸਪੈਸ਼ਲ ਹੈਗੀਆਂ, ਉਹ ਸਾਡੇ ਕੋਲ ਸਾਡੀ ਸਪੈਸ਼ਲਟੀ ਇਹ ਚੀਜ਼ਾਂ 'ਚ ਹੈਗੀ ਹੈ।
ਔਰ ਤੁਹਾਡੀ ਖਾਸੀਅਤ ਕਿਹੜੇ ਚ ਆ ਆਪ?
ਠੀਕ ਹੈ ਜੀ। ਹਾਂਜੀ, ਜਿਵੇਂ ਆਹ ਮਸ਼ੀਨ ਤੁਸੀਂ DPF ਬਾਰੇ ਸੁਣਿਆ ਹੋਣਾ, ਠੀਕ ਹੈ, ਡੀਜ਼ਲ ਪਾਰਟੀਕਲ ਫਿਲਟਰ। ਇਹਨੂੰ ਕੁਝ ਟਾਈਮ ਬਾਅਦ ਪਲੱਗ ਇਨ ਹੋ ਜਾਂਦਾ ਇਹ, ਕਿਉਂਕਿ ਜੋ ਰੀਜਨ ਹੁੰਦਾ ਐਮਿਸ਼ਨ ਕਰਕੇ ਲੱਗੇ ਹੁੰਦੇ ਨੇ, ਤੇ ਇਹ ਕੁਝ ਟਾਈਮ ਬਾਅਦ ਇਹ ਪਲੱਗ ਇਨ ਹੋ ਜਾਂਦੇ ਨੇ।
ਹਾਂ ਜੀ,
ਪਲੱਗ ਇਨ ਤੋਂ ਫਿਰ ਕੀ ਹੁੰਦਾ, ਇਹਨੂੰ ਕਲੀਨ ਕਰਨਾ ਪੈਂਦਾ।
ਹਾਂ,
ਸਾਡੇ ਕੋਲ ਕਲੀਨ ਕਰਨ ਵਾਲੀ ਮਸ਼ੀਨ ਹੈਗੀ ਹੈ ਜੀ, ਸੇਮ ਮਸ਼ੀਨ ਪੀਟਰਬਿਲਟ, ਕੈਨਵਰਥ ਦੇ ਕੋਲ ਹੈਗੀ ਹੈ ਇਹ।
ਮੈਂ ਟੱਕਰ 'ਚ ਹੀ ਕੰਮ ਚੱਲਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਅਸੀਂ ਵੀ ਉਹੀ ਟੈਕਨੋਲੋਜੀ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਆਹ DPF filter ਹੈਗਾ, ਇਹਦੇ ਪਹਿਲਾਂ ਇਹ ਪ੍ਰੋਸੈਸ ਨੰਬਰ 1 'ਚ ਆਊਗਾ ਜੀ।
ਹਾਂ,
ਜਿਵੇਂ ਆਹ ਡਰਟੀ ਹੈਗਾ ਸਾਰਾ ਕੁਝ ਇਹ, ਰਾਈਟ, ਇਹ ਠੀਕ ਹੈ।
ਹਾਂਜੀ ਹਾਂਜੀ
ਇਹ ਮਸ਼ੀਨ ਦੇ ਵਿੱਚ ਇਹਦੀ ਰੈਸਟ੍ਰਿਕਸ਼ਨ ਚੈੱਕ ਕਰਾਂਗੇ ਆਪਾਂ। ਔਨ ਕੀਤਾ ਵੀ ਰੈਸਟ੍ਰਿਕਸ਼ਨ ਕਿੰਨੀ ਆ, ਸ਼ੋਅ ਕਰ ਰਿਹਾ ਵੀ ਇੰਨੀ ਰੈਸਟ੍ਰਿਕਸ਼ਨ ਹੈ ਇਹਦੀ।
ਹਾਂਜੀ।
ਠੀਕ ਹੈ, ਕਿੰਨਾ ਆਪਾਂ ਬੈਡਲੀ ਪਲੱਗ ਹੈ ਨਾ, ਉਹਦੇ ਹਿਸਾਬ ਦੇ ਨਾਲ ਇਹਦੀ ਹੋਊਗੀ। ਫਿਰ ਉਸ ਤੋਂ ਬਾਅਦ ਜਿਹੜਾ ਸੈਕੰਡ ਫੇਸ ਹੁੰਦਾ, ਇਹਦੀ ਇਨਸਪੈਕਸ਼ਨ ਕਰਨ ਤੋਂ ਬਾਅਦ ਸਾਡੇ ਕੋਲ ਆਹ ਮਸ਼ੀਨ ਆ ਜਾਂਦੀ ਹੈ। ਠੀਕ ਹੈ ਜੀ, ਯਾ ਠੀਕ ਹੈ ਜੀ, ਇਹਦੇ ਵਿੱਚ ਫਿਲਟਰ ਆ ਜਾਊਗਾ।
ਅੱਛਾ, ਇਹ 'ਚ ਕੀ ਹੁੰਦਾ?
ਠੀਕ ਹੈ, ਆ ਮੈਂ ਮਸ਼ੀਨ ਨੂੰ ਆਪਾਂ ਜੀ ਔਨ ਕਰ ਦਿੰਦੇ ਆ।
ਹਾਂਜੀ।
ਠੀਕ, ਇੱਧਰ ਆ ਜਾਓ ਥੋੜ੍ਹਾ ਜਿਹਾ।
ਅੱਛਾ।
ਹੁਣ ਇਹਦੇ ਵਿੱਚ ਸਾਡਾ ਆਹ ਫਿਲਟਰ ਰੱਖਤਾ, ਫਿਲਟਰ ਨੂੰ ਮਸ਼ੀਨ ਨੇ ਉੱਪਰ ਥੱਲੋਂ ਕਲੀਨ ਕਰਨਾ ਇਹਨੇ। ਬਸ ਇਹਦੇ ਵਿੱਚ ਜੀ ਇਹਨੂੰ ਆਪਾਂ ਔਨ ਕਰ ਰਹੇ ਹਾਂ।
ਅੱਛਾ, ਇਹ ਹਵਾ ਮਾਰ ਰਿਹਾ ਵਿੱਚ ਇਹਦੇ?
ਹਾਂਜੀ, ਹਵਾ ਮਾਰ ਰਹੇ ਹਾਂ ਉੱਪਰ ਥੱਲੇ। ਹਵਾ ਜਿਹੜਾ ਸੂਟ ਵਿੱਚ ਕਾਰਬਨ ਜੰਮੀ ਪਈ ਹੈ, ਉਹ ਸਾਡੀ ਮਸ਼ੀਨ ਨੇ ਇਹਨੂੰ ਸੱਕ ਕਰਕੇ ਇੱਧਰ, ਹਾਂ, ਇੱਥੋਂ ਲੈ ਕੇ ਤੇ ਚੱਲ ਜਾਣਾ ਇਹਨੇ।
ਹਾਂ ਹਾਂ, ਇੱਥੋਂ ਨਿਕਲ ਕੇ ਇੱਧਰ ਚਲੇ ਜਾਣਾ ਵਾ।
ਠੀਕ ਹੈ ਜੀ, ਇਹ ਆਲਮੋਸਟ 1.5-2 ਘੰਟੇ ਦਾ ਪ੍ਰੋਸੈਸ ਹੁੰਦਾ ਜੀ।
ਅੱਛਾ, ਇਹ 1.5-2 ਘੰਟੇ ਲੱਗ।
1.5-2 ਘੰਟੇ ਲੱਗਣੇ ਨੇ ਇਹਨੂੰ। ਉਸ ਤੋਂ ਬਾਅਦ ਇਹਨੇ ਕਲੀਨ ਹੋ ਕੇ ਫਿਰ ਇਹਨੂੰ ਆਪਾਂ ਮਸ਼ੀਨ ਦੇ ਵਿੱਚ ਚੈੱਕ ਕਰਾਂਗੇ ਵੀ ਨਾਰਮਲ ਲੈਵਲ ਤੇ ਆਈ ਕਿ ਨਹੀਂ ਆਈ ਉਹ। ਆਹ ਜੀ ਇਹਦਾ ਪ੍ਰੋਸੈਸ ਹੈਗਾ ਜੀ ਇਹ।
ਬਿਲਕੁਲ,
ਠੀਕ ਹੈ ਜੀ, ਆਹ ਇਹਦਾ ਪ੍ਰੋਸੈਸ ਹੈਗਾ।
ਔਰ ਇਹ ਮੇਨ ਫੰਕਸ਼ਨ ਹੈ ਇਹਦਾ।
ਹਾਂਜੀ, ਇਹਦਾ ਮੇਨ ਫੰਕਸ਼ਨ ਆ। ਫਿਰ ਕਲੀਨ ਕਰਕੇ ਦੁਬਾਰਾ ਫਿਰ ਆਪਾਂ ਲਾਵਾਂਗੇ ਇਹਦੇ।
ਬਿਲਕੁਲ। ਹਾਂ,
ਠੀਕ ਹੈ ਜੀ,
ਲਓ।
ਪਹਿਲਾਂ ਕੀ ਹੁੰਦਾ ਹੈਗਾ ਜੀ, ਟਰੱਕ ਆਉਂਦਾ, ਬੰਦਾ ਮਕੈਨਿਕ ਪੁੱਲ ਕਰਦਾ, ਪੁੱਲ ਕਰਕੇ ਡੀਲਰ ਦੇ ਜਾਂਦਾ, ਡੀਲਰ ਨੂੰ ਕਲੀਨ ਕਰਕੇ ਦਿੰਦਾ, ਕਲੀਨ ਕਰਕੇ ਦੁਬਾਰਾ ਕਰਦਾ, ਰਾਈਟ? ਉਹ ਟਾਈਮ ਦੀ ਅਵੇਲੇਬਿਲਿਟੀ ਡਿਪੈਂਡ ਕਰਦਾ ਕਦੋਂ ਟਾਈਮ ਹੈਗਾ।
ਤੇ ਬਜਟ ਵੀ ਵੱਡਾ ਹੋ ਜਾਂਦਾ।
ਤੇ ਮਤਲਬ ਕਪਲ ਡੇ ਮਤਲਬ ਜੌਬ ਸੀਗੀ ਇਹ ਮਿਨੀਮਮ। ਹੁਣ ਸਾਡੇ ਕੋਲ ਅਸੀਂ ਸੇਮ ਡੇ ਟਰੱਕ ਆਇਆ, ਪੁੱਲ ਕੀਤਾ, ਮਸ਼ੀਨ 'ਚ ਕਲੀਨ ਕੀਤਾ, ਕਲੀਨ ਕਰਕੇ ਪੁੱਟ ਟੂ ਬੈਕ ਨਾਰਮਲ ਕਰਤਾ ਉਹਨੂੰ।
ਪੈਰ ਤੇ ਪੈਂਤਰਾ ਦਿਖਾ ਦੇਣਾ।
ਹਾਂਜੀ, ਮਤਲਬ ਤੁਹਾਡਾ ਇੱਕ ਦਿਨ ਦੇ ਵਿੱਚ ਅਸੀਂ ਜੌਬ ਡਨ ਕਰਕੇ ਬੰਦੇ ਨੂੰ ਤੋਰ ਦਈਦਾ ਜੀ।
ਇਹ ਵੱਡੀ ਗੱਲ ਹੋ ਜਾਂਦੀ ਆ।
ਇਹ ਹਾਂਜੀ ਹਾਂਜੀ।
ਤੇ ਆਹ ਇੱਧਰ ਵੀ ਰੱਖੀ ਬੈਠੇ ਹੋ।
ਹੁਣ ਹਾਂਜੀ, ਇੱਕ ਇਹਦੇ ਨਾਲ ਹੀ ਰਿਲੇਟਡ ਤੁਹਾਨੂੰ ਮੈਂ ਹੋਰ ਦੱਸ ਦਿੰਦਾ।
ਹਾਂ ਹਾਂ
ਇਹ ਹੈਗੀ DPF clean ਨੂੰ ਜੀ, ਠੀਕ ਹੈ। ਇਹ ਸਾਡੇ ਕੋਲ ਇੱਕ ਨਵੀਂ ਮਸ਼ੀਨ ਲੈ ਕੇ ਆਏ ਆ, ਇਹ ਹੈਗੀ EGR cleaning ਲਈ, ਇੰਜਨ ਦੀ ਸਾਰੀ ਕਾਰਬਨ ਕੱਢ ਦਿੰਦੀ ਮਸ਼ੀਨ ਇਹ।
ਅੱਛਾ, ਇੰਜਨ ਚੋਂ ਕਾਰਬਨ ਕੱਢਣ ਵਾਲੇ।
ਹਾਂ, ਇਹ ਸਪੈਸ਼ਲ ਮਸ਼ੀਨ ਆਈ ਹੈ ਜੀ, ਇਹ ਵੀ ਆਪਣੇ ਕੋਲ ਲੇਟੈਸਟ ਟੈਕਨੋਲੋਜੀ ਹੈ।
ਅੱਛਾ।
ਹੁਣ EGR ਦੀ ਮੈਂ ਗੱਲ ਕਰਦਾ, EGR ਜੇ ਵੋਲਵੋ ਦੀ ਗੱਲ ਕਰੀਏ, ਉਹ ਰਫਲੀ $3700 ਦੇ ਲਾਗੇ ਕਾਸਟ ਕਰਦਾ ਨਵਾਂ EGR, ਠੀਕ ਹੈ ਜੀ।
ਹਾਂ।
ਤੇ ਉਹਦੀ 8-9 ਘੰਟੇ ਦੀ ਲੇਬਰ ਆ ਜਾਂਦੀ ਹੈ ਉਹਨੂੰ ਪੁੱਲ ਕਰਕੇ ਰੀਪਲੇਸ ਕਰਨ ਦੀ, ਜੇ ਪਲੱਗ ਇਨ ਹੋਇਆ ਤਾਂ ਰੀਪਲੇਸ ਕਰਦੇ ਹਾਂ ਆਪਾਂ।
ਹੂੰ ਹੂੰ
ਬਟ ਇਹ ਆਪਾਂ ਕੀ ਹੈਗਾ, ਮਸ਼ੀਨ ਟਰੱਕ ਦੇ ਲੱਗੇ ਲੱਗੇ ਤੇ ਅਸੀਂ ਇਹਦਾ EGR ਜਿਹੜਾ ਕੂਲਰ ਹੈ ਕਲੀਨ ਕਰ ਦਾਂਗੇ।
ਅੱਛਾ।
ਤੁਹਾਡਾ ਜਿਹੜਾ ਹੈਗਾ ਵਿਦਨ ਕਪਲ ਆਵਰ ਜਿਹੜੀ ਜੌਬ ਡਨ ਕਰ ਦਾਂਗੇ, ਤੁਹਾਨੂੰ ਪੂਰੇ ਦਿਨ ਦੀ ਕੋਈ ਹੈ ਨਹੀਂ ਪਤਾ ਹੈਗਾ। ਔਰ ਜਿਹੜੇ ਤੁਹਾਡਾ ਕਾਸਟ ਤੁਹਾਡੀ ਜਿਹੜੀ ਆਲਮੋਸਟ ਓਵਰ 5 ਗ੍ਰੈਂਡ ਜਾਣੀ ਹੈਗੀ, ਉਹ ਤੁਹਾਡੀ ਲੈਸ ਦੈਨ 1000 ਬਕਸ ਵਿੱਚ ਆਪਾਂ ਸਾਰਾ ਡਨ ਕਰ ਦਾਂਗੇ ਜੀ, 1000 ਤੋਂ ਥੱਲੇ ਕਰ ਦਾਂਗੇ।
1000 ਡਾਲਰ ਚ।
ਹਾਂਜੀ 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 ਇਹ ਆਪਣੀ ਲੇਟੈਸਟ ਟੈਕਨੋਲੋਜੀ ਆਈ ਹੈ, ਤਾਂ ਆਪਾਂ ਇਹਨੂੰ ਕਹਿ ਲਓ ਵੀ ਪ੍ਰਮੋਸ਼ਨ ਪੀਰੀਅਡ ਚੱਲਦਾ ਪਿਆ ਸਾਡਾ ਜੀ ਇਹ।
ਲੈ, ਇਹ ਕਿੱਡੀ ਬਚਤ ਦਾ ਫਰਕ ਪੈ ਗਿਆ। ਹਾਂ ਬਿਲਕੁਲ, ਇਹ ਦਰਸ਼ਕੋ ਗੌਰ ਕਰ ਲਿਓ ਬਈ, ਟਰੱਕਾਂ ਵਾਲਿਓ।
ਹਾਂਜੀ ਹਾਂਜੀ ਯਾ
ਤੇ ਹੋਰ ਆਪਣੇ ਕੋਲੇ ਆਹ ਕੀ ਆ?
ਆ ਜੀ ਸਾਡੇ ਕੋਲ ਇੱਕ ਹੋਰ ਮਸ਼ੀਨ ਹੈਗੀ ਹੈ ਜੀ। ਇਹ ਮਸ਼ੀਨ ਹੈਗਾ ਜੀ ਫਲਾਈਵੀਲ ਮਸ਼ੀਨਿੰਗ ਹੈ ਜੀ ਇਹ।
ਇਹ ਕਾਹਦੇ ਕੰਮ ਆਉਂਦੀ ਆ? ਫਰਾਈ ਵੀਲ।
ਫਲਾਈਵੀਲ, ਹਾਂਜੀ। ਇਹ ਵੀ ਜੀ ਜਦੋਂ ਅਸੀਂ ਕਲੱਚ ਜੌਬ ਕਰਦੇ ਹਾਂ, ਕਲੱਚ ਦੇ ਲਈ ਇਹਨੂੰ ਫੇਸ ਕਰਨਾ ਪੈਂਦਾ ਇਹਨੂੰ, ਮਤਲਬ ਕਲੱਚ ਬੋਰਨ ਆਊਟ ਹੋਇਆ ਹੁੰਦਾ, ਉਹਨੂੰ ਸਾਫ਼ ਕਰਨਾ ਪੈਂਦਾ, ਫੇਸ ਲਾਉਣਾ ਪੈਂਦਾ।
ਹੂੰ ਹਾਂ। ਅੱਛਾ।
ਇਹਦੇ ਵਿੱਚ ਵੀ ਪ੍ਰੋਬਲਮ ਇਹ ਹੁੰਦੀ ਸੀਗੀ ਵੀ ਸਾਰਾ ਇੱਥੇ ਜਿਹੜੀਆਂ ਗੋਰਿਆਂ ਦੀ ਸ਼ਾਪ ਨੇ ਉਸ ਕੰਮ ਕਰਾਉਂਦੇ ਹੁੰਦੇ ਹੈਗੇ, ਉਹ ਮੰਡੇ ਟੂ ਸੈਟਰਡੇ ਹੁੰਦਾ ਹੈਗਾ ਸਾਰਾ ਕੰਮ।
ਹਾਂ,
ਹੁਣ ਇਹ ਸਾਡੇ ਕੋਲ ਆ ਗਈ ਹੈ ਜੀ, ਤੁਸੀਂ ਸਾਨੂੰ ਵੀਕਐਂਡ 'ਤੇ ਸੰਡੇ, ਸੈਟਰਡੇ ਸੰਡੇ ਰਾਤ ਨੂੰ 9 ਵਜੇ ਵੀ ਕਹੋ ਜੀ ਮੈਂ ਐਮਰਜੈਂਸੀ ਹੈਗੀ ਆ ਕਰਨਾ, ਤੇ ਅਸੀਂ ਤੁਹਾਨੂੰ ਰਾਤ ਨੂੰ 9 ਵਜੇ ਵੀ ਕਰਕੇ ਦੇ ਦੇਵਾਂਗੇ, ਕੋਈ ਪ੍ਰੋਬਲਮ ਨਹੀਂ।
ਤੇ ਇਹ ਵੀ ਬਹੁਤ ਘੱਟ ਹੋਣਗੀਆਂ।
ਇਹ ਵੀ ਲਿਮਟਿਡ ਹੈ ਜੀ, ਸਿਰਫ ਗੋਰਿਆਂ ਕੋਲ, ਜਿਹੜੀ ਵੱਡੀਆਂ ਸ਼ਾਪਾਂ ਨੇ ਉਹਨਾਂ ਕੋਲ ਅਵੇਲੇਬਿਲਿਟੀ ਹੈਗੀ ਆ, ਆਪਣੇ ਕੋਲ ਨਹੀਂ ਕਿਸੇ ਕੋਲ। ਹੁਣ ਆਪਾਂ ਇਹਨੂੰ ਹਾਂਜੀ ਸਾਡੇ ਤਾਂ 2 ਸਾਲ ਤੋਂ ਆਪਾਂ ਕਰ ਰਹੇ ਹਾਂ ਜੀ ਆਪਣਾ ਇਹ, ਸਾਨੂੰ ਵੀਕਐਂਡ ਵੀ ਸਰਵਿਸ ਸਾਰਾ ਦੇ ਰਹੇ ਹਾਂ ਆਪਾਂ।
ਤੁਹਾਡੇ ਕੋਲ ਆ ਗਈ, ਹੁਣ ਆਪਣੇ ਹੱਥਾਂ 'ਚ ਆ ਗਈ ਖੇਡ।
ਹਾਂਜੀ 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 ਮੌਕੇ 'ਤੇ ਜੀ, ਮੌਕੇ 'ਤੇ ਜੀ।
ਬਿਲਕੁਲ, ਇਹਨਾਂ ਕੰਮ ਵੀ ਸੌਖਾ ਹੋ ਗਿਆ ਤੇ ਮੌਕੇ ਤੇ। ਬਿਲਕੁਲ। ਤੇ ਆਹ ਕੀ ਰੱਖੀਆਂ ਮਿਜ਼ਾਈਲਾਂ ਜੀਆਂ?
ਹਾਂ, ਇਹ ਜੀ ਇੱਕ ਜੀ ਇਹ ਵੀ ਸਾਡੇ ਕੋਲ ਸਪੈਸ਼ਲ ਪ੍ਰੋਜੈਕਟ ਹੈਗਾ ਜੀ।
ਹਾਂ।
ਇਹ ਪ੍ਰੋਜੈਕਟ ਦੋ ਪ੍ਰੋਜੈਕਟ ਨੇ ਜੀ ਇਹ।
ਅੱਛਾ।
ਇਹ ਹੈਗਾ ਜੀ ਸਾਡੇ ਕੋਲ ਇੱਕ ਡੈਮੋ ਲਈ ਅਸੀਂ ਲਾ ਕੇ ਰੱਖਿਆ ਪਿਆ। ਇੱਥੇ ਆਹ ਸਪਾਈਡਰ ਹੁੰਦਾ ਜੀ, ਆਹ ਸਪਾਈਡਰ ਹੁੰਦਾ, ਠੀਕ ਹੈ ਜੀ।
ਹੂੰ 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 ਹੂੰ
ਇਹ ਕਈ ਵਾਰੀ ਕੀ ਆ, ਡੈਮੇਜ ਹੋ ਜਾਂਦਾ ਇਹ।
ਹਾਂਜੀ।
ਡੈਮੇਜ ਹੋਣ ਨੂੰ ਕੀ ਹੁੰਦਾ ਵੀ ਇਹਨੂੰ ਸਾਰਾ ਚੇਂਜ ਕਰਨਾ ਪੈਂਦਾ ਐਕਸਲ ਹੀ।
ਅੱਛਾ।
ਸਾਡੇ ਕੋਲ ਕੀ ਹੈਗਾ, ਸਾਡੇ ਕੋਲ ਹੁਣ ਸਪੈਸ਼ਲ ਟੂਲ ਨੇ। ਆਹ ਟੂਲ ਹੈਗਾ ਜੀ, ਇਹ ਟੂਲ ਲਾ ਕੇ ਆਪਾਂ ਸਾਰਾ ਕੁਝ ਇੱਥੇ ਚਾੜ ਕੇ ਇਹਨੂੰ ਜਿਹੜੀ ਹੈਗੀ ਹੈ ਇੱਥੇ ਚਾੜ ਕੇ ਇਹਨੂੰ ਪ੍ਰੋਪਰ ਵੈਲਡ ਕਰ ਦਾਂਗੇ ਤੇ ਤੁਹਾਡੀ ਜਿਹੜੀ ਹੈਗੀ ਹੈ ਰੈਡੀ ਟੂ ਗੋ, ਮਤਲਬ ਕਹਿ ਲਓ ਵੀ ਅਸੀਂ ਤੁਹਾਡਾ almost within half day done.
ਅੱਛਾ। ਹੂੰ ਹਾਂ, ਪੈਰ ਤੇ ਪੈਂਤਰਾ ਇਹਦੇ ਵੀ ਦਿਖਾ ਦੇਣਾ।
ਹਾਂਜੀ ਹਾਂਜੀ ਹਾਂਜੀ। ਨਹੀਂ ਤਾਂ ਇਹ ਜਿਹੜੀ ਇੱਕ ਸਪੈਸ਼ਲ ਹੈਗਾ, ਇਹ ਬਹੁਤ ਰੇਅਰ ਬੰਦੇ ਕੰਮ ਕਰਦੇ ਨੇ ਇਹਨੂੰ, ਤੇ ਇਹ ਆਪਾਂ ਇੱਕ ਨਵਾਂ ਲੈ ਕੇ ਆਏ ਹਾਂ ਪ੍ਰੋਜੈਕਟ ਜੀ।
ਹੂੰ, ਬਿਲਕੁਲ, ਬਹੁਤ ਘੱਟ ਕਰਦੇ ਆ ਇਹ। ਇਹਦਾ ਖਰਚਾ ਵੀ ਬਚਦਾ ਹੋਊ ਬਾਈ ਜੀ?
ਹਾਂਜੀ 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 ਹਾਂਜੀ। ਨਹੀਂ ਤਾਂ ਪੂਰਾ ਤੁਸੀਂ ਐਕਸਲ ਰੀਪਲੇਸ ਕਰੋਗੇ, ਠੀਕ ਹੈ ਜੀ, ਉਹਦੇ ਫਿਰ ਲੇਬਰ ਜਾਊਗੀ, ਇਕੱਲਾ ਐਕਸਲ ਨਹੀਂ, ਐਕਸਲ ਦੇ ਨਾਲ ਸਾਰੀਆਂ ਉਹਦੀਆਂ ਜਿਹੜੀਆਂ ਵੀਲ ਸੀਲਾਂ ਸਾਰਾ ਕੁਝ ਹੋਊਗਾ। ਇਹ ਅਸੀਂ ਇੱਕ ਪਾਰਟ ਉਨਾ ਹੀ ਵੱਢਣਾ, ਵੱਢ ਕੇ ਇਹਨੂੰ ਰੈਡੀ ਕਰ ਦੇਣਾ ਆਪਾਂ। ਹਾਂਜੀ ਹਾਂਜੀ ਹਾਂਜੀ।
ਬਿਲਕੁਲ, ਆਹ ਸਹੀ ਆ ਗੱਲ।
ਇਹ ਸਾਡੇ ਕੋਲ ਇੱਕ ਸਪੈਸ਼ਲ ਹੈਗਾ। ਹੁਣ ਇਹ ਸਿਰਫ ਡੈਮੋ ਲਈ ਰੱਖਿਆ ਪਿਆ ਆਪਾਂ ਵੀ ਕੀ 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 ਕਰਦੇ ਆ ਇਹ, ਕਿਉਂਕਿ ਇਹ ਜ਼ਿਆਦਾਤਰ ਜਿਹੜੀਆਂ ਜੌਬ ਹੁੰਦੀਆਂ ਨੇ ਇਹ ਟਰੱਕ ਦੇ ਉੱਪਰ ਹੀ ਹੁੰਦੀਆਂ ਨੇ, ਟ੍ਰੇਲਰ ਦੇ ਉੱਪਰ ਹੁੰਦੀਆਂ ਨੇ।
ਹੂੰ
ਇਹ ਟ੍ਰੇਲਰ ਦਾ ਐਕਸਲ ਹੈ ਜੀ।
ਹੂੰ, ਬਿਲਕੁਲ। ਤੇ ਆਹ ਲੈ ਇਹ।
ਹਾਂਜੀ, ਇਹ ਸਾਡਾ ਜੀ ਇੱਕ ਨਵਾਂ ਹੈਗਾ ਪ੍ਰੋਜੈਕਟ ਜੀ।
ਹੂੰ
ਇਹ ਕੀ ਹੁੰਦਾ, ਇਹ ਸਾਡਾ ਐਕਸਲ ਸਪਿੰਡਲ ਹੈ ਜੀ। ਇਹ ਆਹ ਟਰੱਕ ਦਾ ਐਕਸਲ ਹੈ, ਸੌਰੀ ਸਪਿੰਡਲ ਹੈਗਾ।
ਜੀ। ਹੂੰ ਹੂੰ
ਇਸ 'ਤੇ ਤੁਹਾਡੀ ਜਿਹੜੀਆਂ ਹੈਗੀਆਂ ਨੇ ਸਾਰੀ ਹੱਬ ਅਸੈਂਬਲੀ, ਬ੍ਰੇਕਾਂ ਇੱਥੇ ਮਾਊਂਟ ਹੁੰਦੀਆਂ ਨੇ।
ਹਾਂਜੀ।
ਕਈ ਵਾਰੀ ਕੀ ਹੁੰਦਾ, ਤੁਹਾਡਾ ਬਿਨਾਂ ਤੇ ਲੈਟਸ ਸੇ ਤੁਹਾਡੀ ਵੀਲ ਸੀਲ ਲੀਕ ਕਰ ਗਈ, ਉਹ ਤੁਹਾਡੇ ਸਾਰੇ ਆਹ ਜਿਹੜੇ ਹੈਗੇ ਨੇ ਸਪਿੰਡਲ ਡੈਮੇਜ ਹੋ ਜਾਂਦੇ ਆ, ਇੱਦਾਂ ਦੇ ਹੋ ਜਾਂਦੇ ਡੈਮੇਜ, ਫਿਰ ਤੁਹਾਡੇ ਪੂਰੇ ਪੂਰੇ ਤੁਹਾਡੇ ਰੇਮੀ ਟਾਇਰ ਬਾਹਰ ਨਿਕਲ ਜਾਂਦੇ ਆ, ਠੀਕ ਹੈ।
ਹੂੰ ਜੀ, ਜਿਵੇਂ ਆਹ ਹੋਇਆ ਪਿਆ। ਹੂੰ
ਉਹਦੇ ਕੰਡੀਸ਼ਨ 'ਚ ਕੀ ਹੁੰਦਾ ਹੈਗਾ, ਪਹਿਲਾਂ ਇਹ ਖੋਲ੍ਹ ਕੇ ਸਾਰਾ ਆਪਾਂ ਬਾਹਰ ਇੱਥੇ ਕੈਮਰੋਜ਼ ਵਗੈਰਾ ਬਾਹਰ ਭੇਜਦੇ ਹੁੰਦੇ ਹੈਗੇ, ਠੀਕ ਹੈ।
ਹੂੰ
ਹੁਣ ਤੁਹਾਨੂੰ ਜਿਹੜੀ ਹੈਗੀ ਹੈ ਲਾਉਣ ਦੀ ਕੋਈ ਜ਼ਰੂਰਤ ਨਹੀਂ, ਸਿਰਫ ਆਪਾਂ ਤੁਹਾਡਾ ਉਨਾ ਪੀਸ ਵੱਢ ਕੇ ਉਹਨੂੰ ਆਪਾਂ ਤੁਹਾਡੇ ਸਪਿੰਡਲ 'ਤੇ ਮਾਊਂਟ, ਐਕਸਲ 'ਤੇ ਮਾਊਂਟ ਕਰ ਦੇਣਾ।
ਵਾਹ,
ਯਾ ਹੁਣ ਤੁਹਾਡਾ ਉਹਦੀ ਟਾਈਮ ਸੇਵਿੰਗ ਵੀ ਹੈਗਾ। ਤੁਹਾਡੇ ਅਸੀਂ ਸ਼ਾਪਾਂ ਦੇ ਵਿੱਚ, ਸ਼ਾਪ ਵਿੱਚ ਜਾ ਕੇ ਕਰ ਸਕਦੇ ਹਾਂ, ਯਾਰਡ 'ਚ ਕਰ ਸਕਦੇ ਹਾਂ। ਲੈਟ ਸੇ ਤੁਸੀਂ ਤੇ ਬਾਹਰ ਹੈਗੇ ਆ, ਸਟੱਕ ਹੈਗੇ ਆ, ਤੁਹਾਡੇ ਉੱਥੇ ਵੀ ਤੁਹਾਨੂੰ ਹਾਈਵੇ 'ਤੇ ਜਿੱਥੇ ਸਰਵਿਸ ਕਾਲ ਦੇ ਦਾਂਗੇ।
ਮਤਲਬ ਸਰਵਿਸ ਕਾਲ, ਜਿੱਥੇ ਕਹੋਗੇ ਉੱਥੇ ਪਹੁੰਚ ਜਾਣਾ ਤੁਸੀਂ
ਹਾਂਜੀ ਹਾਂਜੀ ਹਾਂਜੀ। ਆਹ ਸਾਡੇ ਅਸੀਂ ਬਣਾ ਕੇ ਮਤਲਬ ਡੈਮੋ ਲਈ ਰੱਖੇ ਨੇ। ਇਹ ਸਾਡੇ ਟਰੱਕ ਦਾ ਸਪਿੰਡਲ ਹੈ ਜੀ ਇਹ।
ਜੀ।
ਸਾਡੇ ਕੋਲ ਇਹ ਕੰਪਨੀ ਦੀ ਜਿਹੜੀ ਡੀਲਰਸ਼ਿਪ ਹੈਗੀ ਆ, ਅਸੀਂ ਨਾਰਥ ਅਲਬਰਟਾ ਇਹਦੇ 'ਚ ਕਵਰ ਕਰਦੇ ਹਾਂ। ਤਾਂ ਅਸੀਂ ਕਿਤੇ ਫੋਰਡ ਮੈਕਬਾ ਕਿਤੇ ਵੀ ਹੋਵੇ, ਅਸੀਂ ਤੁਹਾਨੂੰ ਸਰਵਿਸ ਦੇਵਾਂਗੇ ਜੀ ਇਹਦੀ।
ਬਹੁਤ ਵੱਡੀ ਗੱਲ ਆ
ਆਹ ਸਾਡੇ ਪੀਸ ਨੇ ਜਿਹੜੇ ਹੈਗੇ ਨੇ, ਇਹ ਤੁਹਾਨੂੰ ਡੈਮੋ ਪੀਸ ਨੇ ਜੀ ਸਾਡੇ ਇਹ।
ਜੀ।
ਵੀ ਇਹ ਸਾਡਾ ਜਿਹੜਾ ਹੈਗਾ ਸਪਿੰਡਲ, ਟ੍ਰੇਲਰ ਦਾ ਸਪਿੰਡਲ ਹੈ ਜੀ ਇਹ।
ਹੂੰ
ਇਹਨੂੰ ਵੱਢ ਕੇ ਅਸੀਂ ਆਹ ਸਪਿੰਡਲ ਲਾ ਲੈਣਾ। ਆਹ ਵੀ ਸਾਡਾ ਇੱਕ ਡਿਫਰੈਂਟ ਟ੍ਰੇਲਰ ਦਾ ਸਪਿੰਡਲ ਹੈ ਜੀ ਇਹ।
ਅੱਛਾ ਜੀ।
ਇਹ ਤੁਹਾਡੇ ਅਸੀਂ ਲਾਵਾਂਗੇ। ਆਹ ਜਿਹੜਾ ਸਪਿੰਡਲ ਦਾ ਟਰੱਕ ਦਾ ਸਪਿੰਡਲ ਹੈ ਜੀ।
ਮਤਲਬ ਜਿੱਥੇ ਜਿਹੜਾ ਫਿੱਟ ਹੁੰਦਾ ਉੱਥੇ ਲਾ ਦੇਣ।
ਹਾਂ, ਜਿੱਥੇ ਫਿੱਟ, ਮਤਲਬ ਜਿਹੜੇ ਐਪਲੀਕੇਸ਼ਨ ਦੇ ਅਕੋਰਡਿੰਗ ਜੋ ਚਾਹੀਦਾ ਆਪਾਂ ਦੇ ਦਾਂਗੇ ਜੀ ਕਰਕੇ।
ਇਹ ਬਹੁਤ ਵੱਡੀ ਸਹੂਲਤ ਹੋ ਗਈ ਆ।
ਹਾਂਜੀ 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 ਹਾਂਜੀ। ਇਹ ਮਤਲਬ ਸਾਡੀ ਸਪੈਸ਼ਲਿਟੀ ਹੈ ਜੀ ਇਹਦੀ।
ਤੇ ਆਹ ਮਸ਼ੀਨਾਂ ਇੰਨੀਆਂ ਰੱਖੀਆਂ ਇਹ ਸਾਰੀਆਂ?
ਇਹ ਮਸ਼ੀਨਾਂ ਜੀ ਆਪਾਂ ਸਾਰਾ ਨਾ ਸਾਡੇ ਕੋਲ ਫੈਬਰੀਕੇਸ਼ਨ ਦਾ ਕੰਮ, ਜਿੰਨੇ ਵੱਡੇ ਟ੍ਰੇਲਰ ਹੋਏ, ਮਤਲਬ ਕੋਈ ਵੈਲਡਿੰਗ ਦੀ ਜੌਬ ਆ ਜਾਵੇ, ਕਿਸੇ ਤਰ੍ਹਾਂ ਦੀ ਹੋਵੇ, ਆਪਾਂ ਹੈਂਡਲ ਕਰ ਲਈਦੀ ਹੈ ਜੀ। ਸਾਨੂੰ ਕੋਈ ਪ੍ਰੋਬਲਮ ਨਹੀਂ ਉਹ 'ਚ। ਸਾਡੇ ਕੋਲ ਮਸ਼ੀਨਾਂ ਸਾਰੀਆਂ ਮਸ਼ੀਨਾਂ ਪਈਆਂ ਨੇ, MIG, TIG, stick, aluminium welding ਸਾਰੀ ਸਾਰੀ ਕਰਦੇ ਆ।
ਹੂੰ, ਬਿਲਕੁਲ। ਆਹ ਲੈ ਸੰਦ ਜਿਹੜੇ ਪੂਰੇ ਰੱਖੇ ਆ।
ਯਾ ਨਾ ਪੂਰਾ ਜੀ, ਪੂਰਾ ਪੂਰਾ ਜੀ ਪੂਰਾ।
ਆਪਣੇ ਕੋਲ ਟਾਇਰ ਵੀ ਹੁੰਦੇ ਆ ਹਨਾ?
ਹਾਂ, ਟਾਇਰ ਵੀ ਹੁੰਦੇ ਆ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ।
ਬਿਲਕੁਲ। ਹਾਂ, ਆ
ਆਹ ਜਿਵੇਂ ਸਾਡਾ ਆਹ ਮਸ਼ੀਨ ਆ ਜੀ, ਸਾਡਾ ਪਲਾਜ਼ਮਾ ਕਟਰ ਹੈਗਾ। ਇਹ 1.5 ਇੰਚ ਥਿਕਨੈਸ ਜਿਹੜੀ ਹੈਗੀ ਕੋਈ ਮੈਟਲ, 1.5 ਇੰਚ ਤੱਕ ਅਸੀਂ ਵੱਢ ਦਈਦੀ ਹੈ।
ਹਾਂ,
ਮਤਲਬ ਬੜਾ ਕੰਮ ਸੌਖਾ ਹੋ ਗਿਆ ਜੀ।
ਇੱਕ ਮੈਨੂੰ ਹੋਰ ਗੱਲ ਦੱਸੋ, ਤੁਸੀਂ ਇੰਡੀਆ ਵੀ ਕੰਮ ਕੀਤਾ ਤੇ ਇੱਥੇ ਕੰਮ ਕਰਨਾ ਸੌਖਾ ਕਿ ਉੱਥੇ ਆਹ ਇਸ ਲਾਈਨ ਦੇ ਵਿੱਚ ਤੁਹਾਡੀ ਮਕੈਨਿਕੀ 'ਚ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇੱਥੇ ਸੌਖਾ ਜੀ, ਇੱਥੇ ਸੌਖਾ, ਕਿਉਂਕਿ ਤੁਹਾਡੇ ਕੋਲ ਫੈਸਿਲਿਟੀ ਨੇ, ਤੁਹਾਡੇ ਟੂਲ ਨੇ, ਇਕਵਿਪਮੈਂਟ ਨੇ, ਪ੍ਰੋਪਰ ਨੇ। ਉਹ ਜੁਗਾੜੀ ਕੰਮ ਨਹੀਂ ਹੈ ਜੀ। ਅਸੀਂ ਪੂਰਾ ਸਾਡਾ ਸਾਰਾ ਪ੍ਰੋਪਰ ਮਸ਼ੀਨਾਂ ਨਾਲ ਕੰਮ ਕਰਦੇ ਹਾਂ, ਜੁਗਾੜ ਕੋਈ ਨਹੀਂ ਸਾਡੇ ਕੋਲ ਜਿਹੇ ਵਿੱਚ ਜੁਗਾੜ ਲਾ ਕੇ ਕਰੀਏ, ਕਿਉਂਕਿ ਇੰਡੀਆ, ਹਾਂ, ਇੰਡੀਆ ਦੇ ਵਿੱਚ ਰਿਪੇਅਰ ਹੈ ਜੀ, ਇੱਥੇ ਰੀਪਲੇਸਮੈਂਟ ਬੇਸਿਕਲੀ।
ਜੁਗਾੜ ਕੋਈ ਨਹੀਂ, ਮਸ਼ੀਨਾਂ ਹੀ ਬਾਹਲੀਆਂ ਇੱਥੇ ਹੈ ਨਾ। ਹਾਂ,
ਹਾਂ, ਉੱਥੇ ਤੱਕ ਹਰ ਇੱਕ ਚੀਜ਼ ਆਪਾਂ ਰਿਪੇਅਰ ਕਰ ਦਿੰਦੇ ਆ ਜੀ। ਕੋਈ ਵੀ ਚੀਜ਼ ਆ ਵੀ ਆ ਰਿਪੇਅਰ ਕਰਤੀ, ਸ਼ੌਕਰ ਵੀ ਰਿਪੇਅਰ ਕਰਤੇ, ਕਲੱਚ ਵੀ ਰਿਪੇਅਰ ਕਰਤਾ। ਇੱਥੇ ਰੀਪਲੇਸਮੈਂਟ ਹੈ, ਪਰ ਰੀਪਲੇਸਮੈਂਟ ਦੇ ਲਈ ਸਾਨੂੰ ਬਹੁਤ ਚੀਜ਼ਾਂ ਚਾਹੀਦੀਆਂ ਜਿਹੜੀ ਪ੍ਰੋਪਰ ਕੰਮ ਕਰਨ ਲਈ ਸਾਨੂੰ ਪ੍ਰੋਪਰ ਮਸ਼ੀਨਰੀ ਚਾਹੀਦੀ ਹੈ। ਹਾਂਜੀ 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 ਹਾਂਜੀ।
ਕੰਪਨੀ ਦੇ ਲੈਵਲ ਦਾ ਹੋਣਾ ਪੈਂਦਾ। ਤੇ ਆਹ
ਬਾਕੀ ਇਹ ਜੀ ਸਾਡੇ ਕੋਲ ਇੱਕ ਹੋਰ ਪ੍ਰੋਜੈਕਟ ਹੈਗਾ ਜੀ।
ਇਹ ਕੀ ਚੀਜ਼ ਆ?
ਇਹ ਜੀ ਫਿਊਲ ਟੈਂਕ ਹੁੰਦੇ ਨੇ ਇਹ।
ਤੇਲ ਟੈਂਕ।
ਹਾਂ, ਫਿਊਲ ਟੈਂਕ। ਇਹ ਕਈ ਟਾਈਮ ਪਾ ਕੇ ਨਾ ਕਈ ਵਾਰੀ ਇਹ ਡੈਮੇਜ ਹੋ ਜਾਂਦਾ ਇੱਥੇ ਸਰਵਿਸ। ਜਿੱਦਾਂ ਆਹ ਸਾਡੇ ਕੋਲ ਟਰੱਕ ਖੜਾ, ਆਹ ਸਟ੍ਰੈਪਾਂ ਦੇ ਅੰਡਰ ਜੀ ਇਹ ਚੱਲ ਕੇ ਨਾ ਰੱਬ ਹੋ ਕੇ ਟਾਈਮ ਪਾ ਕੇ ਇਹ, ਹਾਂ, ਇਹ ਮਤਲਬ ਲੀਕ ਹੋਣਾ ਸ਼ੁਰੂ ਹੋ ਜਾਂਦਾ।
ਹਾਂ, ਜਰ ਪੈ ਜਾਂਦੀ ਹੈ ਨਾ। ਹਾਂ,
ਫਿਰ ਜਾਂ ਤਾਂ ਤੁਸੀਂ ਇਹਨੂੰ ਨਵਾਂ ਟੈਂਕ ਲਾਓ। ਦੂਜਾ ਸਾਡੇ ਕੋਲ ਆਪਸ਼ਨ ਕੀ ਹੈਗਾ, ਫਿਰ ਅਸੀਂ ਇੱਕ ਦੇ ਲਈ ਸਾਡੇ ਕੋਲ ਸਾਰੇ ਹੀ ਇਹਨੂੰ ਅਸੀਂ ਬੈਂਡਿੰਗ ਬੋਲਦੇ ਆ ਵੀ ਬੈਂਡ ਲਾਣਾ ਆ, ਸਟ੍ਰੈਪ ਬੈਂਡਿੰਗ ਲਾਣਾ।
ਹਾਂ, ਜਿਵੇਂ ਆਹ ਲਾਇਆ ਲੱਗਦਾ।
ਹਾਂ, ਇਹ ਲਾਣਾ, ਹਾਂਜੀ।
ਹਾਂ
ਉਹਦੇ ਲਈ ਸਾਡੇ ਕੋਲ ਜੀ ਅਸੀਂ ਮਸ਼ੀਨ ਸਪੈਸ਼ਲ ਲੈ ਕੇ ਆਂਦੀ ਹੈ ਬੈਂਡ ਕਰਨ ਨੂੰ।
ਜੀ,
ਮਸ਼ੀਨ 'ਚ ਲਾਏ ਸਟ੍ਰੈਪ ਸਾਡੇ ਕੋਲ 4 ਇੰਚ, 6 ਇੰਚ, 8 ਇੰਚ ਵਾਈਡ ਸਾਡੇ ਕੋਲ।
ਮਤਲਬ ਜਿੰਨੀ ਕੁ ਟੈਂਕੀ ਪੈਂਚਰ ਆ ਉਹ ਤੇ ਪੱਕਾ ਪੈਂਚਰ ਲਾ ਦੇਣਾ।
ਹਾਂਜੀ ਹਾਂਜੀ, ਪੱਕਾ ਪੈਂਚਰ ਜੀ। ਆ ਦੇਖੋ, ਇਹਦੀ ਸਾਡੀ ਸਾਰੀ ਗਾਰੰਟੀ ਵਾਰੰਟੀਆਂ ਹੈਗੀਆਂ ਨੇ। ਜਿਹੜਾ ਕੰਮ ਕਰਾਂਗੇ, ਜੇ ਲੀਕ ਕਰੂਗਾ, ਅਸੀਂ ਫ੍ਰੀ ਖੋਲ ਕੇ ਦੁਬਾਰਾ ਉਹਨੂੰ ਫਿਕਸ ਕਰਕੇ ਫ੍ਰੀ ਆਫ ਕਾਸਟ ਦੇਵਾਂਗੇ।
ਮਤਲਬ ਜੇ ਤੁਹਾਡੇ ਕੰਮ ਕਰਾਉਣ ਤੋਂ ਬਾਅਦ ਕੁਝ ਸਮਾਂ ਜੋ ਵੀ ਹੋ ਦਿੱਤਾ ਹੋ ਤੁਸੀਂ।
ਹਾਂਜੀ ਹਾਂਜੀ ਹਾਂਜੀ। ਕੁਝ ਸਮੇਂ ਬਾਅਦ ਸਪੋਜ਼ ਵੀ ਕਿਤਨਾ ਲੀਕ ਲੱਪਿਆ ਕਰਨਾ, ਠੀਕ ਹੈ, ਤੇ ਵੀ are here, ਆਪਾਂ ਉਹਨੂੰ ਕੱਢ ਕੇ ਸਾਰਾ ਕੋਈ ਵਿਦਆਊਟ ਐਨੀ ਕਾਸਟ ਫਿਕਸ ਕਰਕੇ ਫ੍ਰੀ ਦੇਵਾਂਗੇ।
ਬਿਲਕੁਲ, ਬਹੁਤ ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਆ ਦਰਸ਼ਕੋ, ਜਿਹੜਾ ਮਰਜ਼ੀ ਕੰਮ ਕਰਾ ਲਓ ਤੇ ਸਾਰੀਆਂ ਸੁਵਿਧਾਵਾਂ ਇਹਨਾਂ ਕੋਲ ਹੈਗੀਆਂ ਵਾ।
ਯਾ
ਆਪਾਂ ਇੱਧਰ ਟਾਇਰਾਂ ਵਾਲੀ ਮਾਰ ਗੇੜਾ ਮਾਰ ਗਏ।
ਹਾਂਜੀ, ਟਾਇਰਾਂ ਲਾ ਲੈਣਾ, ਟਾਇਰਾਂ ਨਾਲ ਜਿਹੜਾ ਲਾਣਾ ਜੀ।
ਆਓ ਬਈ ਲੈ, ਇੱਧਰ ਵੀ ਪੂਰੀ ਰੌਣਕ ਲੱਗੀ ਹੋਈ ਆ।
ਹਾਂਜੀ, ਇਹ ਸਾਡਾ ਇਹਦੇ ਟਾਇਰਾਂ ਦਾ ਕੰਮ ਕਰਦੇ ਆ ਜੀ ਇੱਥੇ ਆਪਾਂ, ਤੇ ਸਾਡੇ ਕੋਲ ਹਾਂਜੀ ਹਾਂਜੀ, ਸਾਡੇ ਮਤਲਬ ਇਹਦੇ ਕਾਮਨ ਹੁੰਦੇ ਨੇ ਜੀ ਸਾਡੇ ਕੋਲ ਸਾਰੇ ਜਿਹੜੇ ਮੇਜਰ ਟਾਇਰ ਹੈਗੇ ਨੇ, ਡਰਾਈਵ ਦੇ, ਸਟੀਅਰ ਦੇ ਟਾਇਰ ਸਾਰੇ ਹੁੰਦੇ ਹੈਗੇ ਆ।
ਸਾਰੇ ਟਰੱਕਾਂ ਦਾ ਹੀ ਆ, ਵੋਲਵੋ ਵੋਲਵੋ ਟਰੱਕਾਂ ਦੀ ਟਾਇਰ ਆ ਇਕੱਲੇ ਹੈ ਨਾ,
ਹਾਂ, ਟਰੱਕਾਂ ਦੇ, ਹਾਂਜੀ। ਕਾਰਾਂ ਦਾ ਨਹੀਂ ਫਿਲਹਾਲ ਸਾਡੇ ਕੋਲ ਲਿਮਟਿਡ ਜਿਹਾ ਹੁੰਦਾ, ਬਟ ਸਾਡਾ ਮੇਨ ਜਿਹੜਾ ਫੋਕਸ ਹੈਗਾ ਟਰੱਕਾਂ ਤੇ ਹੀ ਹੈ।
ਮੇਨ ਟਰੱਕਾਂ ਦਾ।
ਹਾਂਜੀ ਹਾਂਜੀ।
ਆਹ ਦੇਖੋ,
ਅਲਾਈਨਮੈਂਟ ਵੀ ਨਾਲ ਸਾਡੇ ਕੋਲ ਹੈਗੀ ਜੀ, ਅਲਾਈਨਮੈਂਟ ਵੀ ਕਰਦੇ ਆ। ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ।
ਅਲਾਈਨਮੈਂਟ ਵੀ ਕਰਦੇ ਹੋ ਸਾਰਾ ਕੁਝ, ਵੀਲ ਬੈਲੈਂਸ।
ਹਾਂਜੀ ਹਾਂਜੀ, ਸਾਰਾ ਕੁਝ। ਆ ਦੇਖੋ, ਇੱਧਰ ਥੋੜ੍ਹਾ ਜਿਹਾ ਮੈਸ ਹੋਈ ਪਈ ਹੈ ਇੱਧਰ,
ਆ ਜਾਓ ਆ ਜਾਓ। ਹੂੰ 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 ਇੱਕ ਆ ਲੈ, ਆ ਜਾਓ ਇੱਧਰਲੇ ਪਾਸੇ, ਉਹ ਸਾਹਮਣੇ ਚੱਕ ਵੀ
ਥੋੜ੍ਹਾ ਵਿੰਟਰ ਕਰਕੇ ਮੈਸ ਹੋਈ ਪਈ ਹੈ। ਬਾਕੀ ਸਾਡੇ ਕੋਲ ਸਾਰਾ ਕੁਝ, ਵੀਲ ਬੈਲੈਂਸ, changer, ਸਾਰਾ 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 ਕੁਝ ਹੈਗਾ।
ਸਾਰਾ ਕੁਝ ਹੈਗਾ ਪ੍ਰਬੰਧ।
ਹਾਂਜੀ ਹਾਂਜੀ।
ਸੋ ਐਕਸਪਰਟ ਮੁੰਡੇ ਵੀ ਤੁਹਾਡੇ ਆਪਦੇ ਟ੍ਰੇਨਡ ਕੀਤੇ, ਸਾਰੀਆਂ ਮਸ਼ੀਨਾਂ ਚਲਾ ਲੈਂਦੇ ਆ ਹਨਾ?
ਹਾਂ, ਮੁੰਡੇ ਸਾਰਾ ਕੁਝ ਚਲਾਉਂਦੇ ਜੀ, ਹਰ ਚੀਜ਼ ਕਰ ਲੈਂਦੇ ਸਾਡੇ ਮੁੰਡੇ।
ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਕਿਵੇਂ ਕੱਟ ਕੱਟ ਰੱਖੇ ਆ?
ਇਹ ਵੀਰ ਜੀ, ਆਪਣਾ ਕਈ ਵਾਰੀ ਕੀ ਹੁੰਦਾ ਵੀ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਹੈ ਵੀ ਮੈਨੂੰ ਫਿਊਲ ਟੈਂਕ ਵੱਡਾ ਚਾਹੀਦਾ, ਵੀ ਮੈਨੂੰ ਤੇਲ ਮੇਰਾ ਜ਼ਿਆਦਾ ਮੇਰੇ ਕੋਲ ਸਟੋਰੇਜ ਹੋਵੇ ਤੇ ਮੈਨੂੰ ਵੱਡਾ ਚਾਹੀਦਾ, ਮੇਰੇ ਕੋਲ ਜਗ੍ਹਾ ਛੋਟੀ ਹੈਗੀ ਹੈ। ਜੇ ਜਗ੍ਹਾ ਅਵੇਲੇਬਲ ਹੋਵੇ ਤੇ ਅਸੀਂ ਉਹਨੂੰ ਕੱਟ ਕੇ ਵੱਡਾ ਫਿਊਲ ਟੈਂਕ ਜਿੱਡਾ ਉਹ ਚਾਹੁੰਦਾ ਉਹ ਵੱਡਾ ਬਣਾ ਦਈਦਾ।
ਇਹ ਸਾਰੀਆਂ ਗਾਈਡਲਾਈਨਸ ਦੇ ਮੁਤਾਬਕ ਹੁੰਦਾ ਵਾ?
ਹਾਂਜੀ, ਬਿਲਕੁਲ ਬਿਲਕੁਲ ਜੀ। ਸੈਕੰਡ ਥਿੰਗ, ਕਈ ਵਾਰੀ ਕੀ ਹੁੰਦਾ, ਬੰਦਾ ਕਹਿੰਦਾ ਮੈਨੂੰ ਮੇਰੇ ਟੈਂਕ ਦੇ ਵਿੱਚ ਪਾਰਟੀਸ਼ਨ ਚਾਹੀਦੀ, ਮੈਂ ਅੱਧਾ ਹਾਈਡ੍ਰੋਲਿਕ ਅੱਧਾ ਫਿਊਲ ਵਾਲਾ ਚਾਹੀਦਾ। ਅਸੀਂ ਉਹ ਵੀ ਕੱਟ ਕੇ ਉਹਨੂੰ ਹਾਈਡ੍ਰੋਲਿਕ ਤੋਂ ਫਿਊਲ ਟੈਂਕ ਕਨਵਰਟ ਕਰ ਦਈਦਾ। ਹਾਂ, ਇਹ ਤਾਂ ਬਟ ਕੱਟੇ ਨੇ ਜੀ ਇਹ।
ਇਹ ਵੀ ਦਰਸ਼ਕੋ ਨੋਟ ਕਰਨ ਵਾਲੀ ਗੱਲ ਆ। ਇਹ ਐਡਰੈਸ ਕੀ ਆ ਜੀ ਪੂਰਾ ਆਪਣਾ?
ਆਪਣਾ ਜੀ 20131 110 ਐਵਨਿਊ।
ਤੇ ਮੈਂ ਦਰਸ਼ਕੋ ਨੰਬਰ ਵੀ ਪਾ ਦੂੰਗਾ, ਸੇਵਾਵਾਂ ਸਾਰੀਆਂ ਹੀ ਇਹਨਾਂ ਕੋਲੇ ਮਿਲ ਜਾਣਗੀਆਂ। Truckco Mechanical limited ਹੈ ਨਾ ਜੀ?
mechanical limited. ਹਾਂਜੀ। ਹਾਂਜੀ।
ਇਹ ਵੈਸਟ ਐਂਡ ਵਾਲਾ ਏਰੀਆ ਕਹਿੰਦੇ ਆ।
ਹਾਂਜੀ, ਵੈਸਟ ਐਂਡ ਜੀ, ਵਿੰਟਰ ਵਨ ਦੇ ਵਿੱਚ ਆਪਾਂ ਹੈਗੇ ਆ ਜੀ।
ਹਾਂ, ਵਿੰਟਰ 1 ਦੇ ਵਿੱਚ ਬਾਈ ਜੂਣੀ ਹੈਗੇ ਆ।
ਹਾਂਜੀ, ਤੇ ਸਾਡੀ ਓਪਨਿੰਗ ਜਿਹੜੀ ਹੈਗੀ ਆ ਜੀ, ਤੁਸੀਂ ਲੈ ਲਓ ਵੀ ਮੰਡੇ ਟੂ ਸੈਟਰਡੇ ਕੰਮ ਕਰਦੇ ਆ ਆਪਾਂ।
ਹੂੰ ਹੂੰ
ਸੰਡੇ ਅਸੀਂ ਅਪਾਇੰਟਮੈਂਟ ਬੇਸ ਤੇ ਵੀ ਆ ਜਾਈਦਾ ਕਿ ਕੋਈ ਐਮਰਜੈਂਸੀ ਹੋਵੇ ਤਾਂ।
ਹਾਂ, ਜਦੋਂ ਕਿਸੇ ਨੂੰ ਪਤਾ ਲੋੜ ਪਈ ਆ।
ਹਾਂ, ਤੇ ਸਾਡੇ ਬੰਦੇ ਆਲਮੋਸਟ ਮਿਡ ਨਾਈਟ ਤੱਕ ਹੁੰਦੇ ਨੇ, 9 ਤੋਂ ਲੈ ਕੇ ਮਿਡ ਨਾਈਟ ਤੱਕ ਹੁੰਦੇ ਆਪਾਂ ਇੱਥੇ।
ਬਿਲਕੁਲ। ਦਰਸ਼ਕੋ ਸੰਪਰਕ ਕਰ ਲਿਓ, ਮੈਂ ਨੰਬਰ ਪਾ ਦੂੰਗਾ ਵੀਰ ਜੀ ਉਹਨਾਂ ਦਾ।
ਹਾਂਜੀ, ਤੇ
ਵੀਰੇ ਧੰਨਵਾਦ, ਚੜ੍ਹਦੀ ਕਲਾ, ਨਜ਼ਾਰਾ ਆ ਗਿਆ ਗੱਲ ਕਰਕੇ ਵੀ, ਗੋਰਿਆਂ ਦੀ ਟੱਕਰ 'ਚ ਕੰਮ ਤੁਹਾਡਾ।
ਠੀਕ ਹੈ ਵੀਰ ਜੀ, thank you ਜੀ। ਯਾ ਲੱਗੇ ਪਏ ਆ ਜੀ, ਬਾਬਾ ਮਿਹਰ ਕਰੇ ਜੀ, ਸਾਰਾ ਕੁਝ ਹੋਰ ਚੀਜ਼ਾਂ ਲੈ ਕੇ ਆਵਾਂਗੇ ਅਗਲੇ ਸਾਲ ਤੱਕ, ਪਲੈਨਿੰਗ ਅੰਡਰ ਡਿਵੈਲਪਮੈਂਟ ਨੇ ਜੀ।
<laughs> ਬਿਲਕੁਲ ਜੀ, ਬਿਲਕੁਲ।
ਹਾਂਜੀ।